ਪਿਛਲੇ ਕਈ ਦਿਨਾਂ ਤੋਂ ਮਾਨਸਾ ਸ਼ਹਿਰ ਦੇ ਵਿੱਚ ਸੀਵਰੇਜ ਦੀ ਸਮੱਸਿਆ ਦੇ ਕਾਰਨ ਸ਼ਹਿਰ ਵਾਸੀ ਪਰੇਸ਼ਾਨ ਨੇ, ਕਿਉਂਕਿ ਸੀਵਰੇਜ ਦਾ ਗੰਦਾ ਪਾਣੀ ਸੜਕਾਂ ਤੇ ਗਲੀਆਂ ਦੇ ਵਿੱਚ ਫੈਲ ਚੁੱਕਿਆ ਹੈ, ਜਿਸ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਲੋਕ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ। ਇਸੇ ਤਹਿਤ ਹੁਣ ਲੋਕਾਂ ਨੂੰ ਕਿਸਾਨਾਂ ਦਾ ਸਾਥ ਮਿਲਿਆ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ ਵੱਖ-ਵੱਖ ਜਥੇਬੰਦੀਆਂ ਨੇ ਅੱਜ ਸ਼ਹਿਰ ਦੀਆਂ ਜਥੇਬੰਦੀਆਂ ਦੇ ਨਾਲ ਮਿਲ ਕੇ ਇੱਕ ਮੀਟਿੰਗ ਕੀਤੀ। ਮੀਟਿੰਗ ਦੌਰਾਨ ਕਿਸਾਨਾਂ ਨੇ ਕਿਹਾ ਕਿ ਇੱਕ ਪਾਸੇ ਮਾਨਸਾ ਸ਼ਹਿਰ ਦੀ ਸੀਵਰੇਜ ਦੀ ਸਮੱਸਿਆ ਦੇ ਨਾਲ ਜੂਝ ਰਿਹਾ ਹੈ ਅਤੇ ਦੂਜੇ ਪਾਸੇ ਤਲਵੰਡੀ ਸਾਬੋ ਪਾਵਰ ਲਿਮਟਿਡ ਕਿਸਾਨਾਂ ਦਾ ਨਹਿਰੀ ਪਾਣੀ ਵਰਤ ਰਿਹਾ ਹੈ, ਜਦਕਿ ਪਾਵਰ ਪਲਾਂਟ ਦਾ ਐਗਰੀਮੈਂਟ ਹੋਇਆ ਸੀ ਕਿ ਮਾਨਸਾ ਸ਼ਹਿਰ ਦੇ ਸੀਵਰੇਜ ਦਾ ਪਾਣੀ ਨੂੰ ਥਰਮਲ ਪਲਾਂਟ ਦੇ ਵਿੱਚ ਵਰਤਿਆ ਜਾਵੇਗਾ, ਪਰ ਅਜੇ ਤੱਕ ਸੀਵਰੇਜ ਦੇ ਪਾਣੀ ਨੂੰ ਪਲਾਂਟ ਦੇ ਵਿੱਚ ਨਹੀਂ ਲਿਜਾਇਆ ਗਿਆ, ਜਿਸ ਦੇ ਬਦਲੇ ਕਿਸਾਨਾਂ ਦਾ ਨਹਿਰੀ ਪਾਣੀ ਵਰਤਿਆ ਜਾ ਰਿਹਾ ਹੈ। ਹੁਣ ਕਿਸਾਨਾਂ ਨੇ ਅਗਲੀ ਰਣਨੀਤੀ ਕੀ ਬਣਾਈ ਹੈ, ਆਓ ਇੱਕ ਵਾਰ ਉਹ ਵੀ ਸੁਣਦੇ ਹਾਂ।
ਅੱਜ ਦੀ ਜਿਹੜੀ ਅਸੀਂ ਇਹ ਮੀਟਿੰਗ ਕਰ ਰਹੇ ਹਾਂ, ਇਸ ਮੀਟਿੰਗ ਦੇ ਵਿੱਚ ਜਿਹੜਾ ਮੁੱਖ ਤੌਰ ਤੇ ਮੁੱਦਾ ਉਹ ਸੀਵਰੇਜ ਦੇ ਨਾਲ ਜੁੜਿਆ ਹੋਇਆ ਹੈ, ਨਹਿਰੀ ਪਾਣੀ ਦੇ ਨਾਲ ਜੁੜਿਆ ਹੋਇਆ ਹੈ ਔਰ ਜਿਹੜੀ ਪਾਣੀ ਦੀ ਵੇਸਟੇਜ ਨੂੰ ਲੈ ਕੇ ਸਰਕਾਰ ਵੱਲੋਂ ਜਿਹੜਾ ਸਖਤੀ ਦੇ ਨਾਲ ਹਦਾਇਤਾਂ ਕੀਤੀਆਂ ਜਾ ਰਹੀਆਂ। ਔਰ ਅਸੀਂ ਇਸ ਮੀਟਿੰਗ ਦੇ ਜ਼ਰੀਏ Punjab ਸਰਕਾਰ ਤੱਕ ਇਹ ਗੱਲ ਕਰਨੀ ਚਾਹੁੰਦੇ ਹਾਂ ਕਿ ਇੱਕ ਪਾਸੇ ਤਾਂ ਮਾਨਯੋਗ ਸਾਡੇ ਮੁੱਖ ਮੰਤਰੀ ਸਾਹਿਬ ਜਿਹੜੇ Punjab ਦੇ ਪਾਣੀਆਂ ਨੂੰ ਬਚਾਉਣ ਦੀ ਗੱਲ ਕੀਤੀ ਜਾ ਰਹੀ ਹੈ, ਜਿਵੇਂ ਕਿ ਇਹ ਸਾਡੇ ਲਾਗੇ ਜਿਹੜਾ ਥਰਮਲ ਪਲਾਂਟ ਹੈ, ਇਹਦਾ ਜਿਹੜਾ ਨਹਿਰੀ ਪਾਣੀ ਹੈ ਉਹ ਨਜਾਇਜ਼ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਲਿਜਾਇਆ ਜਾ ਰਿਹਾ ਹੈ। ਦੂਸਰੇ ਪਾਸੇ ਮਾਨਸਾ ਦੀ ਇੱਕ ਲੱਖ ਤੋਂ ਵੱਧ ਦੀ ਜਿਹੜੀ ਆਬਾਦੀ ਹੈ ਔਰ ਮਾਨਸਾ ਦਾ ਜਿਹੜਾ ਸੀਵਰੇਜ ਹੈ ਉਹਦਾ ਕੋਈ ਤਰੀਕਾਕਾਰ ਠੀਕ ਨਹੀਂ, ਸਾਡੀ ਅਫਸਰ ਲਾਬੀ ਔਰ ਇਹਦੇ 'ਚ ਮੁੱਖ ਤੌਰ ਤੇ ਜਿਹੜੇ ਸਾਡੇ ਨੁਮਾਇੰਦੇ ਆ ਔਰ ਉਹਨਾਂ ਦੀ ਇਹ ਅਣਗਹਿਲੀ ਦਾ ਸਿੱਟਾ ਹੈ ਕਿ ਅੱਜ ਪਾਣੀ ਜਿਹੜਾ ਪੂਰੀ ਤਰ੍ਹਾਂ ਸੜਕਾਂ ਤੇ ਆ ਚੁੱਕਿਆ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਸੀਵਰੇਜ ਦਾ ਪਾਣੀ ਹੈ ਇੱਥੋਂ ਟਰੀਟ ਕਰਕੇ ਜੋ ਕੇਂਦਰ ਸਰਕਾਰ ਦਾ ਜੋ ਕਾਨੂੰਨ ਬਣਿਆ ਔਰ ਉਸ ਦੇ ਦਾਇਰੇ ਦੇ ਵਿੱਚ ਰਹਿ ਕੇ ਇਹ ਪਾਣੀ ਜਿਹੜਾ ਥਰਮਲ ਆਪਣਾ ਇੱਥੋਂ ਟਰੀਟ ਕਰਕੇ ਉੱਥੇ ਲੈ ਕੇ ਜਾਵੇ ਔਰ ਗਰੀਨਰੀ ਦੇ ਲਈ ਵਰਤੇ, ਔਰ ਜਿਹੜਾ ਨਜਾਇਜ਼ ਤੌਰ ਤੇ ਪਾਣੀ ਜਿਹੜਾ ਨਹਿਰੀ ਪਾਣੀ ਵਰਤਿਆ ਜਾ ਰਿਹਾ ਹੈ ਉਸ ਨੂੰ ਜਿਹੜਾ ਮੁੱਕੇ ਪੱਕੇ ਤੌਰ ਤੇ ਜਿਹੜਾ ਉਹ ਬੰਦ ਕੀਤਾ ਜਾਵੇ। ਇਸ ਦੇ ਸੰਬੰਧ ਦੇ ਵਿੱਚ ਅਸੀਂ ਵਿਚਾਰ ਵਟਾਂਦਰਾ ਜਿਹੜਾ ਅੱਜ ਸੰਯੁਕਤ ਮੋਰਚੇ ਵਿੱਚ ਸ਼ਾਮਲ ਜਥੇਬੰਦੀਆਂ ਕੁਝ ਜਿਹੜੀਆਂ ਸ਼ਹਿਰ ਦੇ ਆਗੂ ਸਾਹਿਬਾਨ ਆਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਜਿਹੜਾ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਔਰ ਮਾਨਯੋਗ ਡੀਸੀ ਸਾਹਿਬ ਤੱਕ ਜਿਹੜੀ ਗੱਲ ਰੱਖ ਕੇ ਔਰ ਜਿਹੜਾ ਪੜਾਅ ਦਰ ਪੜਾਅ ਜਿਹੜਾ ਕੋਈ ਉਸ ਕਿਸਮ ਦਾ ਜਾਂ ਕੋਈ ਪ੍ਰੋਗਰਾਮ ਨਹੀਂ ਲਿਖਿਆ ਜਾਊਗਾ, ਇੱਕ ਸਿੱਟੇਬੰਦ ਔਰ ਪੱਕਾ ਜਿਹੜਾ ਹੱਲ ਹੈ ਉਹਦੇ ਲਈ ਜਿਹੜਾ ਜਿਸ ਤਰ੍ਹਾਂ ਸਾਡੀਆਂ ਜਥੇਬੰਦੀਆਂ ਦਾ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੁੰਦਾ ਹੈ ਕਿ ਤਹੱਲਮ ਦੇ ਨਾਲ ਜਿਹੜਾ ਇੱਕ ਪੂਰੀ ਜਿਹੜੀ ਹੈ ਠੋਸ ਤਰੀਕੇ ਦੇ ਨਾਲ ਠੋਸ ਨੀਤੀ ਤਿਆਰ ਕਰਕੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਵੀ ਜਿਹੜਾ ਵਿੱਢਿਆ ਜਾਏਗਾ ਔਰ ਲੋਕਾਂ ਨੂੰ ਲਾਮਬੰਦ ਕੀਤਾ ਜਾਏਗਾ।
ਅੱਜ ਜਿਹੜੀ ਮਾਨਸਾ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮੀਟਿੰਗ ਬੁਲਾਈ ਗਈ ਹੈ, ਉਹਦਾ ਮੇਨ ਮੁੱਦਾ ਇੱਕੋ ਹੀ ਹੈ, ਜਿਹੜਾ ਥਰਮਲ ਪਲਾਟ ਹੈ ਬਨਾਲੀ ਦੇ ਵਿੱਚ, ਉਹ ਜਦੋਂ ਇੱਥੇ ਲੱਗਿਆਗਾ ਉਦੋਂ ਬਹੁਤ ਸਾਰੇ ਉਹਨਾਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਹੈ, ਕੰਪਰੋਮਾਈਜ਼ ਕੀਤੇ ਹੈ। ਸਾਰਿਆਂ ਨੂੰ ਮੇਨ ਜਿਹੜਾ ਵੱਡਾ ਮੁੱਦਾ ਗਾ ਉਹ ਸ਼ਹਿਰ ਨਾਲ ਕੀਤਾ ਗਿਆ ਵੀ ਸਾਰਾ ਸ਼ਹਿਰ ਦਾ ਪਾਣੀ ਹੈ ਜਿਹੜਾ ਉਹ ਅਸੀਂ ਸੀਵਰੇਜ ਰਾਹੀਂ ਵਰਤਾਂਗੇ। ਉਹਦੇ ਉਲਟ ਕਿਸਾਨਾਂ ਦਾ ਪਾਣੀ ਹੈ ਜਿਹੜਾ ਸਾਰੀ ਕੱਸੀ ਸੱਦੇ ਵਾਲੇ ਦੇ ਵਿੱਚ ਥਰਮਲ ਦੇ ਵਿੱਚ ਪੈਂਦੀ ਹੈ। ਸਰਕਾਰ ਉੱਤੋਂ ਦਾਅਵੇ ਹੋਰ ਕਰੀ ਜਾਂਦੀ ਹੈ, ਥੱਲੇ ਕੁਛ ਹੋਰ ਹੋ ਜਾਂਦਾ। ਜਦੋਂ ਲੋਕਾਂ ਦੀ ਆਵਾਜ਼ ਸੁਣੀ ਤਾਂ ਸੰਯੁਕਤ ਮੋਰਚੇ ਨੇ ਮੀਟਿੰਗ ਸੱਦੀ ਹੈ ਤੇ ਅੱਜ ਹੀ ਅਸੀਂ ਕੋਈ ਐਸਾ ਪ੍ਰੋਗਰਾਮ ਤੈਅ ਕਰਨ ਜਾ ਰਹੇ ਹਾਂ, ਕਿਉਂਕਿ ਝੋਨਾ ਲਾ ਕੇ ਕਿਸਾਨ ਵਿਹਲੇ ਹੋ ਜਾਣਗੇ। ਥਰਮਲ ਪਲਾਟ ਵਾਲੇ ਮਾਲਕਾਂ ਦੇ ਪੈਰਾਂ ਥੱਲੇ ਅੱਗ ਮਚਾਉਣੀ ਅੱਜ ਤੋਂ ਸ਼ੁਰੂ ਕਰ ਦਾਂਗੇ, ਕਿਉਂਕਿ ਬਹੁਤ ਵਾਰੀ ਅਸੀਂ ਧਰਨੇ ਲਾ ਲਏ, ਮਿਲ ਲਏ, ਮੀਟਿੰਗਾਂ ਕਰ ਲਈਆਂ। ਇੱਥੋਂ ਦਾ ਪ੍ਰਸ਼ਾਸਨ ਵੀ ਸੁੱਤਾ ਪਿਆ ਤੇ ਸਰਕਾਰ ਵੀ ਸੁੱਤੀ ਪਈ ਹੈ। ਸਰਕਾਰ ਕਹਿੰਦੀ ਹੈ ਵੀ ਪੰਜਾਹ ਕਿਲੋਮੀਟਰ ਤੱਕ ਵੀ ਸਾਰਾ ਸੀਵਰੇਜ ਦਾ ਪਾਣੀ ਇਹ ਥਰਮਲ ਵਾਲੇ ਵਰਤਣਗੇ, ਤੇ ਉਲਟਾ ਸਾਰਾ ਨਹਿਰੀ ਪਾਣੀ ਕਿਸਾਨਾਂ ਦਾ ਜਿਹੜਾ, ਇੱਕ ਪਾਸੇ ਤਾਂ ਕਿਸਾਨ ਜਿਹੜੇ ਫਸਲਾਂ ਨੇ ਉਹ ਮੱਚੀ ਜਾਂਦੀਆਂ ਨੇ ਗਰਮੀ ਦੇ ਕਰਕੇ, ਦੂਜੇ ਪਾਸੇ ਬਾਰਡਰ ਬਕਸਾਂ ਦੇ ਵਿੱਚ ਪਾਣੀ ਨਹੀਂ ਜਾਂਦਾ, ਲੋਕ ਤਿਹਾਏ ਮਰੀ ਜਾਂਦੇ ਆ। ਤੇ ਇਸੇ ਇਹ ਇਹ ਸਿੱਧੀ ਨਹਿਰ ਆ ਜਿਹੜੀ ਕੱਚੀ ਆ ਸਾਰੀ ਉਹਦੇ ਵਿੱਚ ਪੈਂਦੀ ਆ। ਇਸ ਕਰਕੇ ਅੱਜ ਵੱਡਾ ਦੁੱਖ ਹੈਗਾ। ਤੇ ਮਾਨਸਾ ਸ਼ਹਿਰ ਦਾ ਜਿਹੜਾ ਵੋਟਾਂ ਤੋਂ ਪਹਿਲਾਂ ਇਹਨੇ ਕੀਤੇ ਆ ਵਾਅਦੇ ਲੋਕਾਂ ਨਾਲ, ਜਿੱਥੇ ਇਹ ਸੀਵਰੇਜ ਵਾਲੇ ਕੀਤੇ ਨੇ, ਮਾਨਸਾ ਸ਼ਹਿਰ ਦੇ ਵਿੱਚ ਇੰਨਾ ਗੰਦ ਹੈ, ਕਿਸੇ ਰਸਤੇ ਪੈ ਜਾਓ, ਕਿਸੇ ਗਲੀ ਪੈ ਜਾਓ, ਤੁਹਾਡਾ ਸੀਵਰੇਜ ਦੇ ਵਿੱਚ ਪੈਰ ਡੁੱਬਣਾ ਹੀ ਡੁੱਬਣਾ। ਪਤਾ ਨਹੀਂ ਇੱਥੋਂ ਦਾ ਡੀ ਡੀ ਸੀ ਜਿਹੜਾ ਕਿਉਂ ਢੀਠ ਹੋਇਆ, ਪਤਾ ਨਹੀਂ ਇੱਥੋਂ ਦੀ ਸਰਕਾਰ ਆ ਜਿਹੜੀ ਕਿਉਂ ਅੱਖਾਂ ਮੀਚੀ ਹੈ। ਇਹਦੀਆਂ ਅੱਖਾਂ ਖੋਲ੍ਹਣ ਦੇ ਵਾਸਤੇ ਅੱਜ ਅਸੀਂ ਸੰਯੁਕਤ ਮੋਰਚੇ ਨੇ ਮੀਟਿੰਗ ਬੁਲਾਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ, ਸਾਰਾ ਸ਼ਹਿਰ ਦਾ ਪਾਣੀ ਜਿੰਨਾ ਚਿਰ ਉੱਥੇ ਨਹੀਂ ਜਾਂਦਾ, ਜਿਹੜਾ ਕੱਸੀ ਦਾ ਪਾਣੀ ਲੋਕਾਂ ਦਾ ਹੱਕ ਹੈ ਥਰਮਲ ਦੇ ਵਿੱਚ ਜਾਂਦਾ, ਜਿੰਨਾ ਚਿਰ ਉਹ ਬਾਰਡਰ ਬਾਕਸਾਂ ਦੇ ਵਿੱਚ ਖੇਤਾਂ 'ਚ ਨਹੀਂ ਜਾਂਦਾ, ਓਨਾ ਚਿਰ ਟਿਕ ਕੇ ਨਹੀਂ ਬੈਠਾਂਗੇ। ਇਹਨਾਂ ਦਾ ਜਿਹੜਾ ਜਿਉਣਾ ਦੁੱਭਰ ਕਰ ਦਾਂਗੇ।
ਜਿਹੜੀ ਪਾਣੀ ਦੀ ਸਮੱਸਿਆ ਹੈ, ਮਤਲਬ ਜਾਂ ਸੀਵਰੇਜ ਦੀ ਸਮੱਸਿਆ ਹੈ, ਉਹ ਇਕੱਲੀ ਮਾਨਸਾ ਸ਼ਹਿਰ ਦੀ ਨਹੀਂ, ਚਲ ਮੈਂ ਜੇ ਇਕੱਲੇ ਕਰਨਾ Punjab ਦੀ ਸਮੱਸਿਆ ਹੈ। ਪਾਣੀਆਂ ਦੀ ਸਮੱਸਿਆ, ਮੀਂਹ ਦੇ ਪਾਣੀ ਦੀ ਮਤਲਬ ਸਮੱਸਿਆ, ਉਹਨੂੰ ਕਿਵੇਂ ਕੰਟਰੋਲ ਕਰਨਾ ਹੈਗਾ, ਜਿਹੜਾ ਸੀਵਰੇਜ ਦਾ ਪਾਣੀ ਹੈ ਇਹਦਾ ਕੀ ਇੰਤਜ਼ਾਮ ਕਰਨਾ ਹੈਗਾ, ਮਤਲਬ ਸਾਰਾ ਕੁਝ। Punjab ਕੋਲੇ ਪਾਣੀ ਕਿੰਨਾ ਹੈ, ਇਹਦੇ ਵੀ ਸਾਡੇ ਸੈਮੀਨਾਰ ਹੋਏ ਨੇਗੇ। ਇਹ ਹੈ ਜਿਹੜੀ ਅੱਜ ਵਾਲੀ ਮੀਟਿੰਗ ਹੈ, ਇਹ ਇਕੱਲੀ ਅਸੀਂ ਮਾਨਸਾ ਦੇ ਨਾਲ ਲੱਗਦੇ ਸਾਡੇ ਸੰਯੁਕਤ ਕਿਸਾਨ ਮੋਰਚੇ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਤੇ ਜਿੰਨੀਆਂ ਵੀ ਸ਼ਹਿਰੀ ਜਥੇਬੰਦੀਆਂ ਸਾਰੀਆਂ ਉਸੇ ਨਹੀਂ ਹੈ ਉਹਨਾਂ ਚੋਂ ਕੁਛ ਆਈਆਂ। ਇਹ ਤੇ ਅਸੀਂ ਇੱਕ ਲੜਾਈ ਵਿੱਢਣ ਦੀ ਤਿਆਰੀ ਕਰ ਰਹੇ ਹਾਂ ਵੀ ਜਿਹੜਾ ਸੀਵਰੇਜ ਦਾ ਪਾਣੀ ਹੈ, ਜਿਹੜਾ ਇੱਥੋਂ ਦਾ ਥਰਮਲ ਪਲਾਟ ਹੈ, ਬਾਕਾਇਦੇ ਸੈਂਟਰ ਸਰਕਾਰ ਵੱਲੋਂ ਇੱਕ ਕਾਨੂੰਨ ਬਣਿਆ ਗਾ, ਉਹ ਨਹਿਰੀ ਪਾਣੀ ਨਹੀਂ ਵਰਤ ਸਕਦੇ। ਉਹ ਜਿੰਨੇ ਵੀ ਸ਼ਹਿਰ ਨੇ, ਪੰਜਾਹ ਕਿਲੋਮੀਟਰ ਸ਼ਹਿਰ ਆਉਂਦੇ ਨੇ, ਤਾਂ ਉਹ ਥਰਮਲ ਪਲਾਟ ਨੂੰ ਉਹ ਪਾਣੀ ਲਿਜਾਣਾ ਪਊਗਾ ਤੇ ਉਹ ਪਾਣੀ ਸੋਧ ਕੇ ਆਪਦਾ ਵਰਤਣਾ ਪਊਗਾ। ਇਸ ਤੋਂ ਥਰਮਲ ਪਲਾਟ ਪਾਸਾ ਵੱਟ ਰਿਹਾ ਤੇ ਨਾਲ ਜਿਹੜਾ ਦੂਸਰਾ ਕਿਸਾਨਾਂ ਦਾ ਨੁਕਸਾਨ ਕਰਦੇ ਨੇ, ਉਹ ਸਾਡਾ ਨਹਿਰੀ ਪਾਣੀ ਵਰਤ ਰਹੇ ਨੇ। ਸੱਦੇ ਵਾਲੇ ਕੋਲੋਂ ਇੱਕ ਸਿੱਧੀ ਉਹਨਾਂ ਨੂੰ ਨਹਿਰੀ ਕੱਢੀ ਹੋਈ ਹੈ, ਸਾਰਾ ਪਾਣੀ ਉਹ ਵਰਤਦੇ। ਉਹ ਪਾਣੀ ਵਾਟਰ ਵਰਕਸਾਂ ਵਾਸਤੇ ਚਾਹੀਦਾ, ਫਸਲਾਂ ਵਾਸਤੇ ਚਾਹੀਦਾ, ਬਾਗਾਂ ਵਾਸਤੇ ਚਾਹੀਦਾ।
ਅਸੀਂ ਅੱਜ ਮੀਟਿੰਗ ਸੱਦੀ ਹੈ, ਆਉਣ ਵਾਲੇ ਸਮੇਂ 'ਚ ਕਹਾਂ ਕਿਵੇਂ ਸੰਘਰਸ਼ ਚਲਾਉਣਾ, ਹੋਰ ਮੀਟਿੰਗਾਂ ਸੱਦਾਂਗੇ। ਇੱਕ ਮੀਟਿੰਗ ਅਸੀਂ ਸ਼ਹਿਰ ਦੇ ਵਿੱਚ ਸੱਦਾਂਗੇ, ਸ਼ਹਿਰੀ ਲੋਕਾਂ ਨੂੰ ਥੋੜ੍ਹਾ ਇੱਧਰ ਆਉਣਾ ਮੁਸ਼ਕਲ ਹੈ, ਘੱਟੋ ਘੱਟ ਕਿਸੇ ਮੰਦਿਰ ਦੇ ਵਿੱਚ ਮੀਟਿੰਗ ਸੱਦਾਂਗੇ। ਅਗਲੀ ਲੜਾਈ ਅਸੀਂ ਤਿਆਰੀ ਹੈ ਕੀ ਕਰਨਾ ਹੈ, ਅਗਲੀਆਂ ਮੀਟਿੰਗ ਦੇ ਵਿੱਚ ਕੀਤਾ ਜਾਊਗਾ।